ਜੋੜਨਾ ਹੈ। ਅਸੀਂ ਸਾਰਿਆਂ ਦਾ ਮਾਣ ਕਰਦੇ ਹਾਂ ਤੇ ਮੈਂ ਬੇਨਤੀ ਕਰਦਾ ਹਾਂ ਕਿ ਧਰਮਿੰਦਰ ਸਿੰਘ ਜੀ ਈਟੀਓ ਸਾਹਿਬ ਸਾਡੇ ਨਾਲ ਦੋ ਵਿਚਾਰ ਸਾਂਝੇ ਕਰਨਗੇ।
ਭਾਜੀ, ਅੱਗੇ ਨਾ ਆਓ, ਅੱਗੇ ਨਾ ਆਓ।
ਮੰਤਰੀ ਸਾਹਿਬ ਸਾਡੇ ਦਰਮਿਆਨ ਪੁੱਜੇ, ਵਿਚਾਰ ਸਾਂਝੇ ਕਰਨਗੇ।
ਜੰਡਿਆਲਾ ਗੁਰੂ ਦੀ ਪਵਿੱਤਰ ਧਰਤੀ ਦੇ ਉੱਤੇ ਅੱਜ ਸਾਡੇ ਵੀਰ ਧਰਮਿੰਦਰ ਜੀ ਦੀ ਰਹਿਨੁਮਾਈ ਦੇ ਵਿੱਚ ਜਿਹੜੇ ਕੁਸ਼ਤੀ ਮੁਕਾਬਲੇ ਕਰਾਏ ਜਾ ਰਹੇ ਨੇ, ਮੈਂ ਇਲਾਕੇ ਦੇ ਸੱਜਣਾਂ ਨੂੰ ਲੱਖ ਲੱਖ ਵਧਾਈ ਦਿੰਦਾ। ਇੱਕ ਗੱਲ ਦੀ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਪਿਛਲੀ ਵਾਰੀ ਅਸੀਂ ਇਹ ਜਿਹੜੀ ਛਿੰਝ ਸੀਗੀ, ਇਹ ਸਟਾਰ ਪੈਲਸ ਦੇ ਸਾਹਮਣੇ ਕਰਾਈ ਸੀਗੀ, ਤੇ ਮੈਨੂੰ ਯਾਦ ਆ ਕਿ ਆਹ ਜਿਹੜੀ ਸਾਹਮਣੇ ਸੜਕ ਬਣੀ ਆ, ਇਹ ਜਦੋਂ ਨਹੀਂ ਸੀਗੀ ਨਾ ਬਣੀ ਹੁੰਦੀ, ਲਾਗੋਂ ਦੀ ਖਾਲਾ ਜਿਹਾ ਇੱਕ ਲੰਘਦਾ ਹੁੰਦਾ ਸੀਗਾ, ਤੇ ਆ ਅਸੀਂ ਜਿੱਥੇ ਬੈਠੇ ਆ ਇਹ ਹਮੇਸ਼ਾ ਪਾਣੀ ਨਾਲ ਭਰਿਆ ਰਹਿੰਦਾ ਸੀ, ਛੱਪੜ ਬਣਿਆ ਰਹਿੰਦਾ ਸੀ। ਅੱਜ ਇੰਨਾ ਮਨ ਖੁਸ਼ ਹੋਇਆ ਕਿ ਉੱਥੇ ਸਾਡੇ ਹੁੰਦੀ ਆ ਕਿ ਤੁਹਾਡੇ ਜਜ਼ਬਾਤ ਕਿੱਦਾਂ ਦੇ ਨੇ ਉਹ ਕੰਮ ਕਰਨ ਨੂੰ, ਤੇ ਤੁਹਾਡੇ ਜਜ਼ਬਾਤਾਂ ਨੂੰ ਮੈਂ ਸਲਾਮ ਕਰਦਾ ਕਿ ਤੁਸੀਂ ਐਡਾ ਵੱਡਾ ਕੰਮ ਜਿਹੜਾ ਆਪਣੇ ਇਲਾਕੇ ਦੇ ਵਿੱਚ ਕਰ ਰਹੇ ਹੋ। ਤੁਸੀਂ ਅਹ, ਸਾਰੇ ਤੇ ਮੇਰੇ ਭੈਣ ਭਰਾ ਨੇ ਅੱਜ ਦੇ ਥੋੜੀ ਬੜੇ ਚਿਰ ਤੋਂ, ਰੂਪੀ ਭਾਜੀ ਬੜੇ ਚਿਰ ਤੋਂ ਮੇਰਾ ਇਹਨਾਂ ਦੇ ਨਾਲ ਅਹ, ਸਾਡਾ ਪਰਿਵਾਰਕ ਸੰਬੰਧ ਆ ਜੀ ਇਹਨਾਂ ਦੇ ਨਾਲ, ਔਰ ਇਹਨਾਂ ਨੇ ਜਿੰਨਾ ਮਾਣ ਸਤਿਕਾਰ ਮੈਨੂੰ ਦਿੱਤਾ ਹੈ, ਚਾਹੇ ਮੈਂ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਲੜੀ ਹੋਵੇ, ਚਾਹੇ ਕਿ ਬਾਈ ਦੀ ਇਲੈਕਸ਼ਨ ਲੜੀ ਹੋਵੇ, ਇਹ ਮੇਰੇ ਇਹੋ ਜਿਹੇ ਭਰਾ ਨੇ ਜਿਹੜੇ ਹਮੇਸ਼ਾ ਹੀ ਮੇਰੀਆਂ ਬਾਹਾਂ ਬਣ ਕੇ ਅੱਗੇ ਵਧੇ ਨੇ ਔਰ ਹਮੇਸ਼ਾ ਹੀ ਮੇਰੇ ਨਾਲ ਖੜਦੇ ਨੇ। ਮੈਨੂੰ ਇਹਨਾਂ ਤੇ ਜਿਹੜਾ ਮਾਣ ਆ ਉਹ ਹਮੇਸ਼ਾ ਮਾਣ ਰਹੂਗਾ। ਅੱਜ ਵੀ ਇਹਨਾਂ ਪ੍ਰੋਗਰਾਮ ਕਰਾਇਆ, ਮੈਨੂੰ ਇਹਨਾਂ ਸੱਦਿਆ, ਮੈਂ ਇਹਨਾਂ ਦਾ ਧੰਨਵਾਦੀ ਆ, ਇਹਨਾਂ ਦਾ ਹਮੇਸ਼ਾ ਰਿਣੀ ਰਹੂੰਗਾ, ਕਿਉਂਕਿ ਇਹ ਜਿੰਨਾ ਮਾਣ ਮੈਨੂੰ ਦਿੰਦੇ ਨੇ, ਸ਼ਾਇਦ ਮੈਂ ਇਸ ਜਨਮੇ ਇਹਨਾਂ ਦਾ ਮਾਣ ਸਤਿਕਾਰ ਵਾਪਸ ਵੀ ਨਹੀਂ ਕਰ ਸਕਦਾ। ਬੜਾ ਔਖਾ ਹੁੰਦਾ ਭੈਣ ਭਰਾਵਾਂ ਨੂੰ ਨਾਲ ਜੋੜਨਾ, ਬੜਾ ਔਖਾ ਹੁੰਦਾ ਜਦੋਂ ਸਾਰੇ ਤੁਹਾਡੇ ਨਾਲ ਇੱਕ ਪਰਿਵਾਰ ਦੀ ਤਰ੍ਹਾਂ ਜਿਹੜੇ ਨੇ ਵਿਚਰਦੇ ਨੇ। ਸੋ ਮੈਂ ਅੱਜ ਬਹੁਤ ਬਹੁਤ ਵਧਾਈ ਧਰਮਿੰਦਰ ਭਾਜੀ ਨੂੰ ਦਿੰਦਾ, ਇਹਨਾਂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ। ਇਹ ਬਹੁਤ ਵਧੀਆ ਕੰਮ ਕਰ ਰਹੇ ਨੇ। ਪੰਜਾਬ ਸਰਕਾਰ ਨੇ ਵੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪਹਿਲੀ ਵਾਰੀ ਇਹੋ ਜਿਹਾ ਬਜਟ ਪੇਸ਼ ਕੀਤਾ ਜੀ, ਜਿਹਦੇ 'ਚ ਅਸੀਂ ਨੌ ਸੌ ਉਨਾਸੀ ਕਰੋੜ ਰੁਪਈਆ ਜਿਹੜਾ ਆ ਉਹ ਖੇਡਾਂ ਵਾਸਤੇ ਰੱਖਿਆ ਪੰਜਾਬ ਦੇ ਵਿੱਚ। ਅੱਜ ਤੱਕ ਇੰਨਾ ਪੈਸਾ ਕਿਸੇ ਸਰਕਾਰ ਨੇ ਖੇਡਾਂ ਵਾਸਤੇ ਨਹੀਂ ਰੱਖਿਆ। ਸਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਅਸੀਂ ਯੁੱਧ ਨਸ਼ਿਆਂ ਦੇ ਵਿਰੁੱਧ ਛੇੜਿਆ ਹੋਇਆ, ਔਰ ਉਹ ਯੁੱਧ ਦੇ ਵਿੱਚ ਦੂਜਾ ਸੈਕੰਡਰੀ ਜੇ ਸਾਡਾ ਕੋਈ ਵੱਧ ਤੋਂ ਵੱਧ ਯੋਗਦਾਨ ਪਾ ਸਕਦਾ ਤੇ ਉਹ ਸਾਡੀਆਂ ਖੇਡਾਂ ਹੀ ਪਾ ਸਕਦੀਆਂ ਨੇ, ਉਹ ਸਾਡੇ ਬੱਚੇ ਗਰਾਊਂਡਾਂ ਦੇ ਵਿੱਚ ਜਾ ਕੇ ਹੀ ਪਾ ਸਕਦੇ ਨੇ। ਸੋ ਅਸੀਂ ਹਰ ਪਿੰਡ ਦੇ ਵਿੱਚ ਖੇਡ ਸਟੇਡੀਅਮ ਬਣਾਉਣੇ ਨੇ, ਅਸੀਂ ਆਪਣੇ ਯੂਥ ਨੂੰ ਨਸ਼ਿਆਂ ਤੋਂ ਹਟਾਉਣਾ ਆ ਔਰ ਅਸੀਂ ਇਹਨਾਂ ਗਰਾਊਂਡਾਂ ਦੇ ਵਿੱਚ ਲੈ ਕੇ ਆਉਣਾ ਆ। ਇੱਕ ਮੇਰੀ ਬੇਨਤੀ ਸਮਝ ਲਓ ਜਾਂ ਵਾਰਨਿੰਗ ਸਮਝ ਲਓ, ਜਿੱਥੇ ਜਿੱਥੇ ਵੀ ਨਸ਼ੇ ਵਾਲੇ ਹੈਗੇ ਨੇ, ਜਾਂ ਤੇ ਨਸ਼ੇ ਵੇਚਣੇ ਛੱਡ ਦੋ ਜਾਂ ਪੰਜਾਬ ਛੱਡ ਕੇ ਚਲੇ ਜਾਓ। ਅਸੀਂ ਪੰਜਾਬ ਦੇ ਵਿੱਚ ਨਸ਼ੇ ਨਹੀਂ ਵਿਕਣ ਦੇਣੇ, ਬਿਲਕੁਲ ਨਹੀਂ ਨਸ਼ੇ ਵਿਕਣ ਦੇਣੇ। ਸੋ ਸਾਡੇ ਅਸੀਂ ਗਰਾਊਂਡਸ ਬਣਾਵਾਂਗੇ, ਸਕੂਲ ਵਧੀਆ ਬਣਾਵਾਂਗੇ, ਹਸਪਤਾਲ ਬਣਾਵਾਂਗੇ, ਲੱਗੇ ਹੋਏ ਆ ਉਹਦੇ ਵਿੱਚ। ਤੁਹਾਡਾ ਸਾਰਿਆਂ ਦਾ ਸਾਥ ਚਾਹੀਦਾ। ਇਸ ਤਰ੍ਹਾਂ ਦੇ ਸਾਰੇ ਪਿੰਡਾਂ ਦੇ ਵਿੱਚ, ਸਾਰੇ ਸ਼ਹਿਰਾਂ ਦੇ ਵਿੱਚ ਫੰਕਸ਼ਨ ਹੋਣ ਲੱਗ ਜਾਣ ਤੇ ਅਸੀਂ ਬਹੁਤ ਤਰੱਕੀ ਦੀਆਂ ਲੀਹਾਂ ਤੇ ਜਿਹੜਾ ਆ ਉਹ ਪਹੁੰਚ ਜਾਂਗੇ। ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ। ਇੱਕ ਛੋਟੀ ਜੀ ਭੇਟ ਮੈਂ ਆਪਣੇ ਵੀਰ ਧਰਮਿੰਦਰ ਜੀ ਨੂੰ ਗਿਆਰਾਂ ਹਜ਼ਾਰ ਰੁਪਏ ਦੀ ਦੇ ਕੇ ਚੱਲਿਆ। ਮੇਰਾ ਕੋਈ ਲੰਬਾ ਚੌੜਾ ਵਾਅਦਾ ਨਹੀਂ, ਨਾ ਮੈਂ ਝੂਠੇ ਵਾਅਦੇ ਕਰਦਾ। ਜੋ ਕੁਝ ਹੈਗਾ ਸੀਗਾ ਉਹ ਮੌਕੇ ਤੇ ਹੀ ਕਰ ਦਿੱਤਾ। ਗਾਂਹ ਵੀ ਜਦੋਂ ਕੋਈ ਹੋਰ ਫੰਡਸ ਦੀ ਕਿਸੇ ਤਰ੍ਹਾਂ ਦੀ ਜ਼ਰੂਰਤ ਹੋਊਗੀ, ਮੈਂ ਤੁਹਾਡੇ ਵਾਸਤੇ ਹਮੇਸ਼ਾ ਹਾਜ਼ਰ ਹਾਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਈਟੀਓ ਸਾਹਿਬ, ਉਹਨਾਂ ਦਾ ਆਪਾਂ ਸਤਿਕਾਰ ਕਰ ਰਹੇ ਆ ਸਾਡੇ ਵੀਰ। ਭਾਜੀ ਆ ਮੈਨੂੰ ਦੱਸ ਦਿਓ ਜੀ, ਚੌਥੇ ਚੌਦਾਂ ਚੌਦਵੇਂ ਨੰਬਰ ਵਾਲੀ ਕੁਸ਼ਤੀ ਉਹ ਚੱਲੀ ਹੈ। ਇਸ ਤੋਂ ਅਗਲੀਆਂ ਕੁਸ਼ਤੀਆਂ ਜਿਹੜੀਆਂ ਨੇ, ਜਿਹੜੇ ਲਿਖ ਰਹੇ ਨੇ ਭਰਾ, ਉਹ ਕੁਸ਼ਤੀਆਂ ਦੱਸ ਦਿਓ ਜੀ। ਪੰਦਰਵੀਂ ਸੋਲ੍ਹਵੀਂ ਕੁਸ਼ਤੀ ਕਿਹਦੇ ਨਾਲ ਕਿਹਦੀ ਹੋਣੀ ਹੈ ਜਾਂ ਫਿਰ ਮਾਲੀ ਦੀ ਕੁਸ਼ਤੀ ਹੋਣੀ ਹੈ। ਚੱਲ ਵੀ ਮਿੱਤਰੋ, ਅਭੀ ਕੀ ਵਰਵਾਲ ਤੇ ਵਿਜੇ ਸਾਂਗਲਾ ਆਹ ਕੁਸ਼ਤੀ ਤੇ ਆਹ ਸਰਦਾਰੋ ਤੁਹਾਡਾ ਕੀ ਨਾਮ ਹੈ? ਅਰਵਿੰਦਰ ਬੋੜੂ ਪੁੱਲ। ਆ ਸਰਦਾਰ ਅਰਵਿੰਦਰ ਬੋੜੂ ਪੁੱਲ ਤੇ ਨਾਲ ਕਿਹਦੇ ਲਾਲ ਲੰਗੋਟ ਦੇ ਵਿੱਚ ਹੈ ਜੁਗਰਾਜ ਵਰਪਾਲ। ਆ ਦੋ ਕੁਸ਼ਤੀਆਂ ਮੇਰੇ ਵੀਰੋ, ਤੇਰਵੀਂ ਤੇ ਚੌਦਵੀਂ ਜਿਹੜੀ ਕੁਸ਼ਤੀ ਹੈ ਉਹ ਖੇਡ ਮੈਦਾਨ ਦੇ ਵਿੱਚ ਅਖਾੜੇ ਦੇ ਵਿੱਚ ਹੋ ਰਹੀ ਹੈ। ਸਰਦਾਰ ਅਰਵਿੰਦਰ ਬੋੜੂ ਪੁੱਲ ਤੇ ਕਹਿੰਦੇ ਜੁਗਰਾਜ ਵਰਪਾਲ। ਨੌਜਵਾਨਾਂ ਦੇ ਸਿੰਘ ਫਸ ਗਏ। ਆ ਮੇਰੇ ਵੀਰੋ, ਭਲਵਾਨ ਆਮੋ ਸਾਹਮਣੇ ਹੈ, ਆਮੋ ਸਾਹਮਣੇ ਮੁਕਾਬਲਾ ਮੇਰੇ ਵੀਰੋ ਕਿ ਸਾਡੀ ਦਿੱਲੀ ਤੁਹਾਡਾ ਆਗਰਾ। ਆਮੋ ਸਾਹਮਣੇ ਸ਼ੌਂਕਣ ਸ਼ੌਂਕਣ ਦਾ ਮੁਕਾਬਲਾ, ਆਮੋ ਸਾਹਮਣੇ ਆਮੋ ਸਾਹਮਣੇ। ਆਹ ਵੇਖੋ ਟੱਕਰ ਮੇਰੇ ਵੀਰੋ, ਸਰਦਾਰ ਇਹ ਆ ਨੌਜਵਾਨ ਅਰਵਿੰਦਰ ਬੋੜੂ ਪੁੱਲ ਦੇ ਨਾਲ ਜੁਗਰਾਜ ਵਰਪਾਲ। ਵੇਖੋ ਮੁੰਡੇ ਜ਼ੋਰ ਜਮਾਈ ਕਰ ਰਹੇ, ਮਾਰ ਰਹੇ ਪੱਟਾਂ ਦੇ ਥਾਪੀਆਂ। ਦੂਸਰੀ ਕੁਸ਼ਤੀ ਚੱਲ ਰਹੀ ਹੈ ਵਿਜੇ ਸਾਂਗਲਾ ਅਖਾੜਾ ਤੇ ਦੂਸਰੇ।